ਹੈ।
ਇਸ ਲਈ ਮੈਂ ਹਮੇਸ਼ਾ ਇਹੀ ਕਹਿਣਾਗਾ ਵੀ ਜਿੰਨਾ ਕੁ ਛੁਪਿਆ ਹੋਇਆ ਉਹ ਸਾਰਾ ਖਰੀਦ ਤੇ ਵੇਚ ਹੀ ਛੁਪਿਆ ਹੋਇਆਗਾ।
ਹੂੰ
ਵੀ ਖਰੀਦ ਵੇਚ, ਜੇ ਤੁਹਾਨੂੰ ਮਾਰਕੀਟਿੰਗ ਨਹੀਂ ਆਉਂਦੀ ਕਿਸੇ ਵੀ ਚੀਜ਼ ਦੀ ਤਾਂ ਤੁਸੀਂ ਹਰੇਕ ਕੰਮ 'ਚ ਫੇਲ ਹੋ। ਜੇ ਤੁਹਾਨੂੰ ਮਾਰਕੀਟਿੰਗ ਆਉਂਦੀ ਆ ਤਾਂ ਤੁਸੀਂ ਹਰੇਕ ਕੰਮ 'ਚ ਹੀ ਕਾਮਯਾਬ ਹੋ।
ਜੀ।
ਉਹ ਆਪਾਂ ਟ੍ਰੇਨਿੰਗ ਰੱਖੀ ਆ 9 ਤੇ 10 ਮਾਰਚ ਦੀ, 9 ਮਾਰਚ ਤੇ 10 ਮਾਰਚ ਦੀ, ਸ਼ਨੀਵਾਰ ਤੇ ਐਤਵਾਰ 2 ਦਿਨ ਦੀ ਟ੍ਰੇਨਿੰਗ ਆ।
ਜੀ। ਜੀ।
ਤੇ ਜਿਹੜੇ ਵੀਰਾਂ ਨੇ ਕੋਈ ਟ੍ਰੇਨਿੰਗ ਲੈਣੀ ਹੋਵੇ ਉਹ ਆਪਣੇ ਨੰਬਰ ਨੀਚੇ ਚੱਲਦੇ ਆ ਤੇ ਆਪਣੇ ਸੰਪਰਕ ਕਰ ਸਕਦੇ ਆ। ਸਾਰੀਆਂ ਜਾਣਕਾਰੀਆਂ ਦਿੱਤੀਆਂ ਜਾਣਗੀਆਂ। ਲੋਨ ਬਾਰੇ ਵੀ ਪੂਰੀ ਪੂਰੀ ਜਾਣਕਾਰੀ ਦਿੱਤੀ ਜਾਂਦੀ ਆ ਵੀ ਕਿਹੜੇ ਕਿਹੜੇ ਤੁਹਾਨੂੰ ਸੌਖੇ ਤਰੀਕੇ ਨਾਲ ਲੋਨ ਹੋ ਸਕਦੇ ਆ।
ਹੂੰ ਜੀ।
ਹਾਂ, 9 10 ਮਾਰਚ।
ਹਾਂਜੀ ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਨੌਜਵਾਨ ਵੀਰ, ਭੈਣ ਭਰਾ, ਵੀਡੀਓ ਉਹਨਾਂ ਲਈ ਆ ਜਿਹੜੇ ਵੀਰ ਬੱਕਰੀਆਂ ਦਾ ਕਿੱਤਾ ਕਰਨਾ ਚਾਹੁੰਦੇ ਨੇ, ਯਾਨੀ ਕਿ ਬੱਕਰੀਆਂ ਨੂੰ ਫਾਰਮਿੰਗ ਦੇ ਤੌਰ ਤੇ ਲੈ ਕੇ ਆਉਣਾ ਚਾਹੁੰਦੇ ਨੇ। ਜਿਹੜੇ ਵੀਰਾਂ ਨੇ ਬੱਕਰੀਆਂ ਰੱਖਣੀਆਂ ਨੇ ਉਹਨਾਂ ਲਈ ਇਹ ਵੀਡੀਓ ਆ। ਤੇ ਬੱਕਰੀਆਂ ਦਾ ਕਿੱਤਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਸ ਕੰਮ ਨੂੰ ਸਿੱਖਣਾ ਪਵੇਗਾ। ਪੂਰੀ ਗੱਲਬਾਤ ਕਰ ਦਾਂਗੇ ਆਪਾਂ ਡਾਕਟਰ ਬਲਵਿੰਦਰ ਸਿੰਘ ਜੀ ਮਾਨ ਤੁੰਗਵਾਲੀ। ਇਹਨਾਂ ਦਾ ਤਜਰਬਾ ਬਹੁਤ ਵੱਡਾ ਇਸ ਕੰਮ ਦੇ ਵਿੱਚ। ਜੇ ਆਪਾਂ ਗੱਲਬਾਤ ਕਰੀਏ ਖਰੀਦਣ ਵੇਚਣ ਦਾ, ਬਹੁਤ ਵੱਡਾ ਤਜਰਬਾ ਜਿਹੜਾ ਇਹਨਾਂ ਕੋਲ ਹੈ। ਸਭ ਕੁਝ ਦੱਸਦੇ ਨੇ ਤੁਹਾਨੂੰ ਵੀ ਕਦੋਂ ਕਿਹੜੀ ਬੱਕਰੀ ਕਿਹੜੇ ਰੇਟ 'ਚ ਕਦੋਂ ਵਿਕਦੀ ਹੈ ਤੇ ਬਾਹਰਲੇ ਸਟੇਟ ਦੇ ਵਿੱਚ ਕੀ ਚੱਲਦਾ, ਇੱਥੇ ਕੀ ਚੱਲਦਾ। ਨਸਲਾਂ ਦੇ ਉੱਪਰ ਵੀ ਕਾਫੀ ਜਾਣਕਾਰੀ ਹੈ ਜਿਹੜੀ ਉਹ ਡਾਕਟਰ ਸਾਹਿਬ ਰੱਖਦੇ ਨੇਗੇ। ਟ੍ਰੇਨਿੰਗ ਸੈਸ਼ਨ ਕਦੋਂ ਰੱਖਿਆ ਗਿਆ ਉਹਦੀ ਬਾਬਤ ਆਪਾਂ ਗੱਲਬਾਤ ਕਰਦੇ ਹਾਂ ਤੇ ਟ੍ਰੇਨਿੰਗ ਤੁਸੀਂ ਲੈਣੀ ਆ ਤਾਂ ਸੰਪਰਕ ਬਣਾ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਹੋਰ ਵੀਰ ਲਾਹਾ ਵੀ ਲੈ ਸਕਣ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਡਾਕਟਰ ਸਾਹਿਬ ਇਦਾਂ ਦੱਸੋ ਵੀ ਆਪਣਾ ਵੀ ਬੱਕਰੀਆਂ ਦੀ ਟ੍ਰੇਨਿੰਗ ਜਿਹਦੇ ਵਿੱਚ ਆਪਣਾ ਮੇਨ ਪੱਖ ਕਿਹੜਾ ਰੱਖਿਆ ਜਾਂਦਾ ਹੈਗਾ?
ਵੀਰ ਜੀ, ਮੈਂ 2017 ਦੇ ਵਿੱਚ bakri plan ਸ਼ੁਰੂ ਕੀਤਾ ਸੀ।
ਹੂੰ
ਸ਼ੁਰੂ 'ਚ ਮੈਨੂੰ ਕਾਫੀ ਸਾਰੀਆਂ ਪ੍ਰੋਬਲਮਾਂ ਆਈਆਂ। ਮੈਂ ਉਹ ਪ੍ਰੋਬਲਮਾਂ 'ਚੋਂ ਜਦੋਂ ਮੈਂ ਜਿਵੇਂ ਨਿਕਲਿਆ, ਹੌਲੀ ਹੌਲੀ ਸਫਲਤਾਪੂਰਵਕ ਚੱਲਦਾ ਗਿਆ।
ਹਾਂਜੀ।
ਅੱਜ ਤੁਸੀਂ ਦੇਖ ਸਕਦੇ ਹੋ ਮੇਰਾ ਤਕਰੀਬਨ 1 ਏਕੜ ਦੇ ਵਿੱਚ ਫਾਰਮ ਆ, ਜਿਹਦੇ 'ਚ ਆਪਣਾ 250 ਤੋਂ ਲੈ ਕੇ 300 ਇੱਕ ਮਹੀਨੇ ਦੀ ਸਪਲਾਈ ਆ ਨਗਾਂ ਦੀ, ਜਿਹੜਾ ਆਪਾਂ ਅਦਰ ਸਟੇਟ ਨਗ ਦਿੰਨੇ ਆ,
ਹੂੰ ਹੂੰ
ਜਿਹਦੇ ਵਿੱਚ ਆਪਣੇ ਕੋਲੇ ਨਾਲ ਬੱਕਰੀਆਂ, ਭੇਡਾਂ, ਮੱਝਾਂ, ਗਾਵਾਂ, ਘੋੜੀਆਂ, ਬਹੁਤ ਸਾਰੀਆਂ ਹੋਰ ਚੀਜ਼ਾਂ ਵੀ ਆਪਾਂ ਪਾਲਦੇ ਆ।
ਹੂੰ
ਆਪਾਂ ਉਹਦੇ ਨਿੱਜੀ ਤਜਰਬੇ ਲੋਕਾਂ ਨਾਲ ਟ੍ਰੇਨਿੰਗ ਦੇ ਵਿੱਚ ਸਾਂਝੇ ਕਰਦੇ ਆ ਵੀ ਕੀ ਕੀ ਆਉਣ ਵਾਲੇ ਦਿਨਾਂ ਤੁਹਾਨੂੰ ਪ੍ਰੋਬਲਮਾਂ ਆਉਣੀਆਂ ਨੇ, ਕਿਵੇਂ ਤੁਸੀਂ ਇਹ ਚੋਂ ਨਿਕਲ ਸਕਦੇ ਹੋ।
ਜੀ।
ਜਿਹੜੀਆਂ ਪ੍ਰੋਬਲਮਾਂ ਮੈਨੂੰ ਆਈਆਂ, ਮੇਰੀ ਕੋਸ਼ਿਸ਼ ਹੁੰਦੀ ਆ ਵੀ ਉਹ ਪ੍ਰੋਬਲਮਾਂ ਕਦੇ ਕਿਸੇ ਨੂੰ ਨਾ ਆਉਣ, ਕਿਉਂਕਿ ਜੇ ਹੁਣ ਅਗਲਾ ਆਪਦੇ ਤਜਰਬੇ ਤੋਂ ਨੁਕਸਾਨ ਖਾ ਕੇ ਬੰਦਾ ਕੰਮ ਸਿੱਖੂ ਤਾਂ ਉਹਨੂੰ ਭਰਪਾਈ ਕਰਨ ਲਈ ਸਾਲ 2 ਸਾਲ ਲੱਗ ਜਾਣਗੇ।
ਹਾਂਜੀ।
ਇਸ ਲਈ ਆਪਾਂ ਇਹ ਚਾਹੁੰਦੇ ਆ ਵੀ ਜਿੰਨੇ ਆਪਣੇ ਨਿੱਜੀ ਤਜਰਬੇ ਹੁੰਦੇ ਆ, ਮੈਂ ਟ੍ਰੇਨਿੰਗ ਦੇ ਵਿੱਚ ਸਾਰੇ ਕੁਝ ਦੱਸਦਾ ਲੋਕਾਂ ਨੂੰ।
ਜੀ।
ਨਾਲ ਇਹਦੇ ਵਿੱਚ ਜਿਹੜਾ ਬਹੁਤ ਹੀ ਵੱਡੀ ਗੱਲ ਮੈਡੀਕਲ ਲਾਈਨ ਦੀ ਨਹੀਂ ਬੱਕਰੀਆਂ 'ਚ ਹੁੰਦੀ, ਲਾਈਨ ਹੁੰਦੀ ਆ ਖਰੀਦਣ ਤੇ ਵੇਚਣ ਵਾਲੀ।
ਠੀਕ ਹੈ। ਹੂੰ
ਉਹ ਕੰਮ ਦੇ ਉੱਤੇ ਮੇਰਾ ਕਾਫੀ ਤਜਰਬਾ ਤਕੜਾ ਗਾ, ਕਿਉਂਕਿ ਮੈਂ ਆਪ ਇੱਕ ਮਹੀਨੇ ਦੇ ਵਿੱਚ 2-2, 250-250, 300-300 ਬੱਕਰੀ ਲੈਨਾ ਵੀ ਆ ਤੇ ਵੇਚਦਾ ਵੀ ਆ।
ਜੀ।
ਮੈਂ ਉਹ ਨਿੱਜੀ ਤਜਰਬੇ ਵੀ ਲੋਕਾਂ ਨਾਲ ਸਾਂਝੇ ਕਰਦਾ।
ਹੂੰ
ਉੱਥੋਂ ਆਪਾਂ ਨੂੰ ਪਤਾ ਲੱਗਦਾ ਵੀ ਕਿਹੜੀ ਬੱਕਰੀ ਕਿੰਨੇ ਦੀ ਆ। ਜੇ ਆਪਾਂ ਨੂੰ ਕੋਈ 30,000 ਵਾਲੀ ਬੱਕਰੀ ਆਪਾਂ ਵੇਚਣ ਲੱਗਦੇ ਆ ਤੇ ਕੋਈ 20,000 ਚ ਲੈ ਜੇ ਗੱਲਾਂ ਬਾਤਾਂ ਮਾਰ ਕੇ, ਆਪਾਂ ਨੂੰ ਰੇਟ ਦਾ ਹੀ ਨਹੀਂ ਪਤਾ ਵੀ ਕਿੰਨੇ ਪੈਸਿਆਂ ਦੀ ਬੱਕਰੀ ਹੈ, ਤਾਂ ਉਹ ਆਪਣਾ ਨੁਕਸਾਨ ਆ 10,000 ਰੁਪਏ ਦਾ।
ਹਾਂ, ਠੀਕ ਹੈ ਜੀ।
ਕੋਈ 20 ਵਾਲੀ ਬੱਕਰੀ ਆਪਾਂ ਨੂੰ 30,000 ਚ ਸਟਾਰਟਿੰਗ ਚ ਦੇ ਦੇ ਤਾਂ ਉਹ 10,000 ਰੁਪਏ ਦਾ ਨੁਕਸਾਨ ਆ, ਉਹ ਇੱਕ ਸਾਲ ਚ ਆਪਾਂ ਪੂਰਾ ਕਰਾਂਗੇ।
ਠੀਕ ਹੈ।
ਇਸ ਲਈ ਮੈਂ ਹਮੇਸ਼ਾ ਇਹੀ ਕਹਿਣਾਗਾ ਵੀ ਜਿੰਨਾ ਕੁ ਛੁਪਿਆ ਹੋਇਆ ਉਹ ਸਾਰਾ ਖਰੀਦ ਤੇ ਵੇਚ ਹੀ ਛੁਪਿਆ ਹੋਇਆਗਾ।
ਹੂੰ।
ਵੀ ਖਰੀਦ ਵੇਚ, ਜੇ ਤੁਹਾਨੂੰ ਮਾਰਕੀਟਿੰਗ ਨਹੀਂ ਆਉਂਦੀ ਕਿਸੇ ਵੀ ਚੀਜ਼ ਦੀ ਤਾਂ ਤੁਸੀਂ ਹਰੇਕ ਕੰਮ 'ਚ ਫੇਲ ਹੋ। ਜੇ ਤੁਹਾਨੂੰ ਮਾਰਕੀਟਿੰਗ ਆਉਂਦੀ ਆ ਤਾਂ ਤੁਸੀਂ ਹਰੇਕ ਕੰਮ 'ਚ ਹੀ ਕਾਮਯਾਬ ਹੋ।
ਜੀ।
ਮੇਰੀ ਕੋਸ਼ਿਸ਼ ਰਹਿੰਦੀ ਆ ਵੀ A to Z ਜਾਣਕਾਰੀ ਦਿੱਤੀ ਜਾਵੇ।
ਜੀ।
ਆਪਾਂ ਲੈਬ ਸ਼ੈੱਡ ਬਣਾਉਣ ਤੋਂ ਕਈ ਵੀਰਾਂ ਨੂੰ ਪਤਾ ਨਹੀਂ, ਸ਼ੈੱਡ ਦੇ ਬਹੁਤ ਜ਼ਿਆਦਾ ਪੈਸਾ ਲਾ ਲੈਂਦੇ ਆ, ਪਰ ਫਿਰ ਵੀ ਉਹਦੇ 'ਚ ਕਈ ਸਾਰੀਆਂ ਪ੍ਰੋਬਲਮਾਂ ਆਉਂਦੀਆਂ।
ਠੀਕ ਹੈ ਜੀ। ਹੂੰ।
ਆਪਾਂ ਨੂੰ ਕੱਲੀ ਕੱਲੀ ਦਿਸ਼ਾ ਦੇ ਹਿਸਾਬ 'ਚ ਪਤਾ ਵੀ ਕਿੰਨੀ ਉਚਾਈ, ਕਿੰਨੀ ਲੰਬਾਈ ਆਪਾਂ ਰੱਖਣੀ ਆ ਫਾਰਮ ਦੀ।
ਹੂੰ। ਜੀ।
ਆਪਾਂ ਨੂੰ ਕੱਲੀ ਕੱਲੀ ਚੀਜ਼ ਦਾ ਪਤਾ ਹੋਣ ਨਾਲ ਆਪਾਂ ਸਾਰਾ ਕੁਝ ਦੱਸਦੇ ਹਾਂ ਵੀ ਕਿਹੜੀ ਦਿਸ਼ਾ ਦੇ ਵਿੱਚ ਕਿਹੜੀ ਕਿਹੜੀ ਲੰਬਾਈ ਚੌੜਾਈ ਕਿਵੇਂ ਕਿਵੇਂ ਆਪਾਂ ਨੂੰ ਫਾਇਦਾ, ਕੀ ਕੀ ਨੁਕਸਾਨ ਆ। ਕਿਉਂਕਿ ਆਪਾਂ ਡੇਲੀ ਲੋਕਾਂ ਨਾਲ ਵਿਚਰਦੇ ਹਾਂ, ਫਾਰਮ ਬਣਾ ਕੇ ਦਿੰਦੇ ਹਾਂ ਨਵੇਂ ਨਵੇਂ, ਉਹ ਤਜਰਬੇ ਸਾਰੇ ਆਪਣੇ ਕੋਲੇ ਹੈਗੇ, ਆਪਾਂ ਉਹਦੇ ਤਜਰਬੇ ਚੋਂ ਸਾਂਝੇ ਕਰਦੇ ਹਾਂ, ਨਾ ਕਿ ਇੱਧਰੋਂ ਉੱਧਰੋਂ ਸੁਣੀਆਂ ਹੋਈਆਂ ਗੱਲਾਂ ਨਾਲ ਆਪਾਂ ਕਦੇ ਸਾਂਝੇ ਕਰਦੇ ਹਾਂ।
ਯਾਨੀ ਕਿ ਟ੍ਰੇਨਿੰਗ ਦੇ ਵਿੱਚ ਸ਼ੈੱਡ ਬਣਾਉਣ ਤੋਂ ਲੈ ਕੇ ਬੱਕਰੀਆਂ ਦੇ ਰੱਖ ਰਖਾਅ ਵੇਚਣ ਤੱਕ।
ਹਾਂ, ਰੱਖ ਰਖਾ ਤੱਕ, ਵੇਚਣ ਤੱਕ, ਮੈਡੀਕਲ ਲਾਈਨ ਦਾ ਵੀ ਕਿਹੜੀਆਂ ਨਸਲਾਂ ਕਿੱਥੇ ਵਿਕਦੀਆਂ, ਕਿਹੜੀ ਸਟੇਟ ਤੋਂ ਮਿਲਦੀਆਂ ਨੇ, ਕੀ ਕੀ ਰੇਟ ਆ, ਭੇਡਾਂ, ਦੁੰਬੇ, ਬੱਕਰੀਆਂ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੀ ਆਪਾਂ ਨੂੰ ਪਰਮਾਤਮਾ ਨੇ ਜਾਣਕਾਰੀ ਦਿੱਤੀ, ਆਪਾਂ ਲੋਕਾਂ ਨਾਲ ਸਾਂਝੀ ਕਰਦੇ ਹਾਂ।
ਹੂੰ। ਜੀ।
ਉਹ ਆਪਾਂ ਟ੍ਰੇਨਿੰਗ ਰੱਖੀ ਆ 9 ਤੇ 10 ਮਾਰਚ ਦੀ, 9 ਮਾਰਚ ਤੇ 10 ਮਾਰਚ ਦੀ, ਸ਼ਨੀਵਾਰ ਤੇ ਐਤਵਾਰ 2 ਦਿਨ ਦੀ ਟ੍ਰੇਨਿੰਗ ਆ।
ਜੀ। ਜੀ।
ਤੇ ਜਿਹੜੇ ਵੀਰਾਂ ਨੇ ਕੋਈ ਟ੍ਰੇਨਿੰਗ ਲੈਣੀ ਹੋਵੇ ਉਹ ਆਪਣੇ ਨੰਬਰ ਨੀਚੇ ਚੱਲਦੇ ਆ ਤੇ ਆਪਣੇ ਸੰਪਰਕ ਕਰ ਸਕਦੇ ਆ। ਸਾਰੀਆਂ ਜਾਣਕਾਰੀਆਂ ਦਿੱਤੀਆਂ ਜਾਣਗੀਆਂ। ਲੋਨ ਬਾਰੇ ਵੀ ਪੂਰੀ ਪੂਰੀ ਜਾਣਕਾਰੀ ਦਿੱਤੀ ਜਾਂਦੀ ਆ ਵੀ ਕਿਹੜੇ ਕਿਹੜੇ ਤੁਹਾਨੂੰ ਸੌਖੇ ਤਰੀਕੇ ਨਾਲ ਲੋਨ ਹੋ ਸਕਦੇ ਆ, ਖਾਦੀ ਬੋਰਡ ਤੋਂ ਕਿਵੇਂ ਲੋਨ ਮਿਲਦਾ, ਨੈਸ਼ਨਲ ਲਾਈਵ ਸਟਾਕ ਜਿਹੜਾ ਹੈ ਉਹ ਤੋਂ ਤੁਹਾਨੂੰ ਕਿਵੇਂ ਮਿਲਦਾ, ਤੁਹਾਨੂੰ ਸਾਰੀਆਂ ਚੀਜ਼ਾਂ, ਲੋਨ ਅਪਲਾਈ ਕਰਨ ਦਾ, ਕਿੱਥੋਂ ਪ੍ਰੋਜੈਕਟ ਰਿਪੋਰਟ ਬਣਦੀ ਆ, ਕਿਹੜੇ ਕਿਹੜੇ ਡਿਪਾਰਟਮੈਂਟ ਦਾ ਛੇਤੀ ਹੁੰਦਾ, ਕਿਵੇਂ ਸਬਸਿਡੀ ਆਉਂਦੀ ਆ, ਇਹ ਜਾਣਕਾਰੀਆਂ ਵੀ ਸਾਰੀਆਂ ਦਿੱਤੀਆਂ ਜਾਂਦੀਆਂ ਨੇ।
ਹੂੰ। ਜੀ। ਹੂੰ। ਯਾਨੀ ਕਿ ਕਾਫੀ ਸਾਰੀ ਚੀਜ਼ਾਂ ਆ ਜਾਣਗੀਆਂ ਇਹਦੇ ਵਿੱਚ ਜੀ।
ਹਾਂ, ਹਾਂਜੀ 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 ਹਾਂਜੀ।
ਤੇ ਹੋਰ ਡਾਕਟਰ ਸਾਹਿਬ, ਆਪਣੇ ਡਾਕਟਰੀ ਪੱਖ ਤੋਂ ਕਿਹੜੇ ਵੀਰ ਆਉਂਦੇ ਆ, ਮਦਦ ਕਰਦੇ ਜਾਂ ਆਪਣਾ ਕਿਵੇਂ ਕਿਵੇਂ?
ਆਪਣੇ ਕੋਲੇ ਡਾਕਟਰੀ ਪੱਖ ਤੋਂ ਜੇ ਆਪਾਂ ਗੱਲ ਕਰੀਏ, ਡਾਕਟਰ ਮੁਸਤਾਕ ਆਪਣੇ ਕੋਲੇ ਆ ਰਹੇ ਨੇ, ਡਾਕਟਰ ਗੁਰਪ੍ਰੀਤ ਜੀ ਫੂਲੇਵਾਲ ਵਾਲੇ ਉਹ ਵੀ ਆਪਣੇ ਕੋਲੇ ਆ ਰਹੇ ਨੇ, ਇਹ ਦੋਨੇ ਡਾਕਟਰ ਹੋਣਗੇ।
ਜੀ। ਜੀ। ਹੂੰ।
ਬਾਕੀ ਆਪਾਂ ਉਹਦੇ ਨਿੱਜੀ ਤਜਰਬੇ ਬਾਈ ਪੰਮਾ ਜਿਵੇਂ ਸੈਦੋ ਵਾਲਾ, ਚਹਿਲ ਆ, ਗੁਰਦੀਪ ਚਹਿਲ, ਹੋਰ ਵੀ ਕਾਫੀ ਮਿੱਤਰ ਪਿਆਰੇ ਜਿਹੜੇ ਇਸ ਲਾਈਨ ਦੇ ਆ, ਆਪਾਂ ਸਾਰੇ ਲੋਕਾਂ ਦੇ ਤਜਰਬੇ ਸਾਂਝੇ ਕਰਦੇ ਆ, ਲੈਂਦੇ ਆ।
ਹੂੰ। ਹੂੰ। ਜੀ।
ਇਕੱਲੇ ਇਹ ਨਹੀਂ ਬਈ ਅਸੀਂ ਹਜੇ ਹਜੇ ਕੁਝ ਕੀਤਾ ਨਾ ਹੋਵੇ ਤੇ ਆਪ ਹੀ ਦੱਸੀ ਅੱਗੇ ਬਈ ਆਹ ਕੁਛ ਆਏ ਆ।
ਹਾਂਜੀ।
ਆਪਾਂ ਪੁਰਾਣੇ ਬਜ਼ੁਰਗਾਂ ਤੋਂ ਲੈ ਕੇ ਵੀ ਕਿਵੇਂ ਬੱਕਰੀ ਦਾ ਉਹ ਹੋਇਆ, ਕੀ ਅੱਜ ਹੈ ਸਥਿਤੀ, ਪਹਿਲਾਂ ਕੀ ਸੀ, ਇਹ ਸਾਰੀਆਂ ਜਾਣਕਾਰੀਆਂ ਆਪਾਂ ਨਾਲ ਨਾਲ ਪ੍ਰੋਵਾਈਡ ਕਰਾਉਣੇ ਆ।
ਹੂੰ। ਠੀਕ ਹੈ ਜੀ।
ਹਾਂਜੀ,
ਤੇ ਡਾਕਟਰ ਸਾਹਿਬ, ਇੱਕ ਜਾਂਦੇ ਜਾਂਦੇ ਆਪਾਂ ਗੱਲਬਾਤ ਕਰੀਏ, ਜਿੱਦਾਂ ਅੱਜ ਕੱਲ ਬਹੁਤ ਵਿੱਚ ਮਹਿੰਗੇ ਬੱਕਰੇ ਵਿਕਦੇ ਨੇ, ਕੋਈ ਲੱਖਾਂ ਤੋਂ ਪਾਰ ਦੇ, ਕੁਝ 10-20 ਹਜ਼ਾਰ ਤੱਕ ਦੇ ਵੀ ਰਹਿ ਜਾਂਦੇ ਨੇ ਨਾ, ਵੀ ਉਹ ਬੱਕਰੇ ਕਿਹੜੇ ਹੁੰਦੇ ਨੇ ਜਿਹੜੇ ਮਤਲਬ ਕਿ ਇੰਨੀ ਕੀਮਤ ਦੇ ਵਿੱਚ ਚਲੇ ਜਾਂਦੇ ਆ?
ਹਾਂ ਹਾਂ ਬਾਈ ਜੀ, ਤੁਸੀਂ ਦੇਖੋ ਬਈ ਅੱਜ ਕੱਲ੍ਹ ਮੱਝਾਂ 'ਚ ਵੀ ਆਪਾਂ ਦੇਖਦੇ ਹਾਂ, ਮੋਹਰਾ ਮੱਝ ਆਪਾਂ ਨੂੰ 50-60 ਹਜ਼ਾਰ ਦੀ ਮਿਲ ਜਾਂਦੀ ਆ ਤੇ ਮੋਹਰਾ 1.5 ਲੱਖ ਦੀ ਮਿਲਦੀ ਆ ਤੇ ਮੋਹਰਾ 5 ਲੱਖ ਦੀ ਵਿਕਦੀ ਆ।
ਹੂੰ ਹਾਂ ਹਾਂ
ਉਹਦੀਆਂ ਬਰੀਕੀਆਂ ਸਾਰੀਆਂ ਦੇਖਣੀਆਂ ਪੈਂਦੀਆਂ ਨੇ ਬੱਕਰਿਆਂ ਦੀਆਂ ਵੀ ਕੀ ਉਹਦਾ ਕੀ ਹਾਈਟ ਆ, ਕੀ ਵੇਲ ਆ ਉਹਦੀ, ਕੰਨਾਂ ਦਾ ਸਾਈਜ਼, ਮੂੰਹ ਦਾ ਸਾਈਜ਼, ਕੀ ਬਰੀਡਿੰਗ ਆ ਰਹੀ ਆ ਉਹਦੀ, ਕਿਹੋ ਜਿਹੇ ਬੱਚੇ ਆ ਰਹੇ ਆ।
ਹਾਂਜੀ
ਇਹ ਸਾਰਾ ਕੁਝ ਦੇਖ ਕੇ ਫਿਰ ਪਤਾ ਲੱਗਦਾ ਵੀ ਕਿਹਦਾ ਰੇਟ ਕੀ ਹੈਗਾ।
ਜੀ।
ਇਕੱਲੀ ਆਪਾਂ ਬਾਡੀ ਨਹੀਂ ਦੇਖਣੀ, ਬੜੀਆਂ ਚੀਜ਼ਾਂ ਦੇਖਣ ਵਾਲੀਆਂ ਉਹਦੇ ਵਿੱਚ।
ਹੂੰ ਜੀ, ਯਾਨੀ ਕਿ ਇੱਕਾ ਦੁੱਕਾ ਜਾਨਵਰ ਹੋਣਗੇ ਇਸ ਤਰ੍ਹਾਂ ਦੇ ਤਾਂ।
ਹਾਂ ਹਾਂ, ਗਿਣਤੀ ਦੇ ਜਾਨਵਰ ਹੀ ਹੁੰਦੇ ਆ ਲੱਖੋਂ ਪਾਰ ਵਾਲੇ, ਤੇ ਨਹੀਂ ਤਾਂ ਸਿਰਫ 50,000 ਤੋਂ 40,000 ਤੋਂ ਥੱਲੇ ਥੱਲੇ ਵਾਲੇ ਜ਼ਿਆਦਾ ਜਾਨਵਰ ਮਿਲਦੇ ਆਪਾਂ ਨੂੰ ਮਾਰਕੀਟ ਦੇ ਵਿੱਚ।
ਹੂੰ ਠੀਕ ਹੈ ਜੀ, ਤੇ ਬਹੁਤ ਧੰਨਵਾਦ ਜੀ।
ਹਾਂਜੀ, ਮਿਹਰਬਾਨੀ, ਸ਼ੁਕਰੀਆ ਸਾਰਿਆਂ ਦਾ, ਧੰਨਵਾਦ।
ਲਓ ਵੀਰੋ, ਜਿਹੜੇ ਵੀਰਾਂ ਨੇ ਟ੍ਰੇਨਿੰਗ ਲੈਣੀ ਆ ਉਹ ਜ਼ਰੂਰ ਸੰਪਰਕ ਬਣਾਉਣ। ਡਾਕਟਰ ਸਾਹਿਬ, ਕੋਈ ਆਧਾਰ ਕਾਰਡ ਜਾਂ ਕਿਵੇਂ ਕੁਛ?
ਹਾਂਜੀ, ਉਹ ਆਧਾਰ ਕਾਰਡ ਭੇਜ ਕੇ ਆਪਾਂ ਸੀਟ ਬੁੱਕ ਕਰਾ ਸਕਦੇ ਆ। ਅਸੀਂ ਲਿਮਟਿਡ ਸੀਟਾਂ ਰੱਖਦੇ ਹਾਂ, ਜ਼ਿਆਦਾ ਸੀਟਾਂ ਨਹੀਂ ਰੱਖਦੇ।
ਜੀ।
ਬਹੁਤ ਕਮ ਸੀਟਾਂ 'ਚ ਹੀ ਆਪਾਂ ਟ੍ਰੇਨਿੰਗ ਪ੍ਰੋਵਾਈਡ ਕਰਾਉਣੇ ਆਏ ਨਹੀਂ ਬਈ ਬਹੁਤ ਵੱਡਾ ਆਪਾਂ ਕਰਾਊਡ ਇਕੱਠਾ ਕਰਦੇ ਹਾਂ ਇਕੱਠ, ਤੇ ਲੋੜਵੰਦ ਬੰਦਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। 2500 ਰੁਪਿਆ ਆਪਾਂ ਟ੍ਰੇਨਿੰਗ ਫੀਸ ਰੱਖੀ ਆ, ਰਹਿਣ ਦਾ, ਚਾਹ ਪਾਣੀ ਦਾ, ਰੋਟੀ ਟੁੱਕ ਦਾ ਸਾਰਾ ਵਿੱਚ ਹੀ ਆ।
ਚਾਹ ਪਾਣੀ ਦਾ ਖਰਚਾ ਸਾਰਾ ਕੁਛ ਇੱਥੇ ਹੋਏਗਾ ਜੀ? ਜੀ।
ਹਾਂਜੀ।
ਦੋਸਤੋ, ਬਹੁਤ ਹੀ ਘੱਟ ਪੈਸਿਆਂ ਤੇ ਟ੍ਰੇਨਿੰਗ ਆ ਜਿਹੜੀ ਉਹ ਡਾਕਟਰ ਸਾਹਿਬ ਦੇ ਰਹੇ ਨੇ। ਬਹੁਤ ਹੀ ਘੱਟ ਖਰਚੇ ਦੇ ਨਾਲ ਤੁਹਾਨੂੰ ਸਾਰੀਆਂ ਸੁਵਿਧਾਵਾਂ ਦੇਣਗੇ, ਤੁਹਾਡੇ ਰਹਿਣ ਦਾ ਵੀ, ਖਾਣ ਪੀਣ ਤੱਕ ਦਾ ਸਾਰੀਆਂ ਸੁਵਿਧਾਵਾਂ ਤੁਹਾਡੇ ਲਈ ਹੋਣਗੀਆਂ। ਨਾਮ ਹੁਣੇ ਦਰਜ ਕਰਵਾ ਸਕਦੇ ਹੋ। ਤੇ ਡਾਕਟਰ ਸਾਹਿਬ ਦਾ 2017 ਤੋਂ ਲੈ ਕੇ ਹੁਣ ਤੱਕ ਦਾ ਤਜਰਬਾ ਜਿਹੜਾ ਉਹ ਆਪਣੀ ਟ੍ਰੇਨਿੰਗ ਦੇ ਵਿੱਚ ਇਹ ਸਾਂਝਾ ਕਰਨਗੇ, ਤੇ ਉਹ ਤੁਹਾਡੇ ਲਈ ਇਹ ਕੰਮ ਦੀ ਵੀਡੀਓ, ਇਹਨੂੰ ਸ਼ੇਅਰ ਵੀ ਕਰੋ। ਧੰਨਵਾਦ।